ਨਫ਼ਰਤ ਨਾ ਕਰੋ, ਕਿਉਂਕਿ ਅਸੀਂ ਇਸ ਧਰਤੀ ਤੇ ਸਦੀਵੀ ਨਹੀਂ ਹਾਂ ਤੇ ਕਰਨ ਲਈ ਸਾਡੇ ਹੋਰ ਬਹੁਤ ਸਾਰੇ ਕੰਮ ਹਨ। ਜਿੱਤ ਜਾਣਾ ਬਹੁਤ ਵੱਡੀ ਗੱਲ ਨਹੀਂ ਹੁੰਦੀ, ਬਲਕਿ ਜਿੱਤ ਲਈ ਜੂਝਦੇ ਰਹਿਣਾ ਉਸ ਤੋਂ ਕਿਤੇ ਵੱਡੀ ਗੱਲ ਹੁੰਦੀ ਹੈ, ਕਿਤੇ ਵਿਸ਼ਾਲ ਗੱਲ ਹੁੰਦੀ ਹੈ। ਡਰ ਦਾ ਕੱਦ ਬਹੁਤ ਵਿਸ਼ਾਲ ਹੁੰਦਾ ਹੈ, ਪਰ ਖਤਰਾ ਜਿਹੜਾ ਹੈ ਉਹ ਬਹੁਤ ਛੋਟਾ ਹੁੰਦਾ ਹੈ। ਯਾਦ ਰੱਖਿਓ, ਭਵਿੱਖ ਦੀ ਚਿੰਤਾ ਕਰਦੇ ਰਹੋਗੇ ਤਾਂ ਵਰਤਮਾਨ ਦਾ ਆਨੰਦ ਲੈਣ ਤੋਂ ਵਿਰਵੇ ਰਹਿ ਜਾਓਗੇ। ਕੋਈ ਵੀ ਭੇਦ ਉਦੋਂ ਤੱਕ ਭੇਤ ਰਹਿੰਦਾ ਹੈ ਜਦੋਂ ਤੱਕ ਇਹ ਸਾਡੀ ਜ਼ੁਬਾਨ ਤੇ ਨਹੀਂ ਆਉਂਦਾ। ਰੁੱਖ ਤੋਂ ਡਿੱਗਣ ਵਾਲਾ ਪੱਤਾ ਪਹਿਲਾਂ ਪੀਲਾ ਪੈਂਦਾ ਹੈ ਤੇ ਫਿਰ ਇੱਕ ਦਿਨ ਡਿੱਗ ਪੈਂਦਾ ਹੈ। ਇਵੇਂ ਹੀ ਮਨੁੱਖ ਦਾ ਜੀਵਨ ਹੈ। ਅਸੀਂ ਸਾਰੇ ਇਸ ਧਰਤੀ ਤੇ ਸਦੀਵੀ ਨਹੀਂ ਹਾਂ। ਸੋ ਇੱਥੇ ਰਹਿਣ ਦਾ ਸਾਡਾ ਮਕਸਦ ਜਿਹੜਾ ਹੈ, ਉਹ ਸਾਨੂੰ ਪਤਾ ਹੋਣਾ।